ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਨਵੀਂ Recipe ਲੈ ਕੇ ਆਏ ਹਾਂ, ਜਿਹੜੀ ਕਿ ਆਪਾਂ ਮੂਲੀ ਦੇ ਪਰਾਂਠੇ ਦੱਸਾਂਗੇ। ਆਪਾਂ ਘਰ ਦੇ ਵਿੱਚ ਰੈਸਟੋਰੈਂਟ ਵਰਗੇ ਪਰਾਂਠੇ ਆਪਾਂ ਕਿੱਦਾਂ ਬਣਾ ਸਕਦੇ ਹਾਂ, ਬੜੇ ਹੀ ਆਸਾਨ ਤਰੀਕੇ ਨਾਲ ਆਪਾਂ ਦੱਸਾਂਗੇ ਪਰਾਂਠੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ subscribe ਕਰਿਓ। ਅਸੀਂ ਤੁਹਾਡੇ ਲਈ ਨਵੇਂ ਨਵੇਂ Recipes ਲੈ ਕੇ ਆਵਾਂਗੇ। ਈਜ਼ੀ Recipes ਹੋਣਗੀਆਂ ਜਿਹੜੀਆਂ ਆਪਾਂ ਬਣਾਵਾਂਗੇ। ਹਰ ਇੱਕ ਘਰ ਦੇ ਵਿੱਚ Recipes ਆਪਾਂ ਬਣਾ ਕੇ ਦੇਖ ਸਕਦੇ ਆਂਗੇ ਤੇ ਬਣਾ ਕੇ ਖਾ ਸਕਦੇ ਆਂਗੇ। ਆਓ ਆਪਾਂ ਦੱਸਦੇ ਹਾਂ ਤੁਹਾਨੂੰ ਇਦਾਂ ਦੇ ਪਰਾਂਠੇ ਵੀ ਆਪਾਂ ਘਰ ਦੇ ਵਿੱਚ ਆਪਾਂ ਕਿੱਦਾਂ ਬਣਾ ਸਕਦੇ ਆਂਗੇ। ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਾਂਗੇ ਮੂਲੀ ਦੇ ਪਰਾਂਠੇ ਆਪਾਂ ਘਰ ਦੇ ਵਿੱਚ ਆਸਾਨ ਤਰੀਕੇ ਨਾਲ ਕਿੱਦਾਂ ਬਣਾ ਸਕਦੇ ਆਂਗੇ। ਤੋਂ ਪਹਿਲਾਂ ਜਿਹੜੀਆਂ ਆਪਾਂ ਮੂਲੀਆਂ ਧੋ ਕੇ, ਛਿੱਲ ਕੇ ਇਹਨਾਂ ਨੂੰ ਕੱਦੂਕਸ ਕਰ ਲਿਆ ਤੇ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਲਿਆ। ਵਿੱਚ ਆਪਾਂ ਇੱਕ ਚਮਚਾ ਜਾਂ ਅੱਧਾ ਵੀ ਲੈ ਸਕਦੇ ਹਾਂ ਹਲਦੀ ਦਾ ਐਡ ਕਰਾਂਗੇ, ਇੱਕ ਚਮਚਾ ਆਪਾਂ ਮਿਰਚਾਂ ਦਾ, ਇੱਕ ਚਮਚਾ ਹੀ ਆਪਾਂ ਨਮਕ ਦਾ ਐਡ ਕਰਾਂਗੇ। ਜਿਹੜੀਆਂ ਹਰੀਆਂ ਮਿਰਚਾਂ ਨੇਗੀਆਂ ਇਹ ਆਪਾਂ ਐਡ ਕਰਾਂਗੇ, ਇਹ ਘੱਟ ਕੜੱਤਣ ਵਾਲੀਆਂ ਨੇਗੀਆਂ, ਤਾਂ ਕਰਕੇ ਆਪਾਂ ਥੋੜ੍ਹੀਆਂ ਜਿਹੀਆਂ ਰੈੱਡ ਮਿਰਚਾਂ ਪਾਈਆਂ ਨੇਗੀਆਂ। ਤੇ ਇੱਕ ਗਰਮ ਮਸਾਲਾ ਪਾਵਾਂਗੇ। ਇਹ ਜਿਹੜਾ ਸਮਾਨ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ ਲੈ ਸਕਦੇ ਆਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੂਲੀਆਂ ਵੀ ਜਿੰਨੀਆਂ ਆਪਾਂ ਮਤਲਬ ਪਰਾਂਠੇ ਬਣਾਉਣੇ ਉਹਨੀਆਂ ਲੈ ਸਕਦੇ ਹਾਂ। ਇੱਕ ਆਪਾਂ ਇਹਦੇ ਵਿੱਚ ਹਰਾ ਧਨੀਆ ਜਿਹੜਾ ਐਡ ਕਰਾਂਗੇ, ਧੋ ਕੇ ਬਰੀਕ ਬਰੀਕ ਕੱਟ ਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹਦੇ ਨਾਲ ਵੀ ਜਿਹੜੇ ਪਰੌਂਠੇ ਬਹੁਤ ਟੇਸਟੀ ਬਣਦੇ ਨੇਗੇ। ਹਾਂਜੀ, ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿਹੜੀਆਂ ਫਰੈਸ਼ ਮੂਲੀਆਂ ਹੁੰਦੀਆਂ ਨੇ ਉਹ ਜ਼ਿਆਦਾਤਰ ਪਾਣੀ ਛੱਡ ਦਿੰਦੀਆਂ, ਜਦੋਂ ਨਮਕ ਐਡ ਹੋ ਜਾਂਦਾ ਮੂਲੀਆਂ ਦੇ ਵਿੱਚ ਇਹ ਪਾਣੀ ਛੱਡ ਦਿੰਦੀਆਂ ਨੇ। ਉਹਦਾ ਵੀ ਆਪਾਂ ਸੋਲੂਸ਼ਨ ਦੱਸਾਂਗੇ ਤੁਹਾਨੂੰ। ਸਾਡੀ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ। ਚੰਗੀ ਤਰ੍ਹਾਂ ਆਪਾਂ ਜਿਹੜਾ ਆਪਣਾ ਮਸਾਲਾ ਮਿਕਸ ਕਰ ਲੈਣਾ ਇਹਦੇ ਵਿੱਚ। ਹਾਂਜੀ, ਜਿਹੜੀਆਂ ਮੂਲੀਆਂ ਨੇ ਥੋੜ੍ਹਾ ਜਿਹਾ ਆਪਣਾ ਪਾਣੀ ਛੱਡ ਦਿੱਤਾ ਇਹਨਾਂ ਨੇ, ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਐਡ ਕਰਨੀ ਆ। ਜਾਂ ਤਾਂ ਆਪਾਂ ਜਿਨ੍ਹਾਂ ਦੀ ਰੋਟੀ ਬਣਾਉਣੀ ਆ ਕਣਕ ਦਾ ਆਟਾ ਹੁੰਦਾ ਜਾਂ ਮੱਕੀ ਦਾ, ਆਪਾਂ ਆਟਾ ਇਹਦੇ ਵਿੱਚ ਸੁੱਕਾ ਐਡ ਕਰਨਾ ਹੈਗਾ। ਇਹਦੇ ਨਾਲ ਕੀ ਜਦੋਂ ਆਪਾਂ Paratha ਬਣਾਵਾਂਗੇ ਉਹ ਮਤਲਬ ਪਾਣੀ ਜਾਂ ਬਾਹਰ ਨਹੀਂ ਨਿਕਲੂਗਾ, ਨਾਲ ਚੰਗੀ ਤਰ੍ਹਾਂ ਆਪਾਂ ਤੋਂ Paratha ਜਿਹੜਾ ਵਿਲੂਗਾ। ਇਹਦੇ ਨਾਲ ਇਹ ਪਾਣੀ ਸੋਕ ਹੋ ਜਾਊਗਾ। ਹਾਂਜੀ, ਆਪਾਂ ਇਦਾਂ ਦਾ ਬਣਾ ਲੈਣਾ ਬਿਲਕੁਲ ਟਾਈਟ, ਜਿਹੜਾ ਮੂਲੀਆਂ ਦਾ ਆਪਣਾ ਪੇਸਟ ਆਪਾਂ ਬਣਾਇਆ ਹੈਗਾ ਇਦਾਂ ਦਾ ਬਣਾ ਲੈਣਾ। ਹਾਂਜੀ, ਆਪ ਦੱਸਦੇ ਹੁਣ ਕਿੱਦਾਂ ਬਣਾਉਣੇ ਆ। ਉਹਦੇ ਲਈ ਆਪਾਂ ਆਟਾ ਗੁੰਨ ਲੈਣਾ, ਜਿੱਦਾਂ ਦਾ ਆਪਾਂ ਹਮੇਸ਼ਾ ਰੋਟੀਆਂ ਬਣਾਉਣ ਵਾਸਤੇ ਗੁੰਨਦੇ ਆ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਮੱਕੀ ਦਾ ਆਟਾ ਐਡ ਕਰਿਆ ਗਿਆ, ਕਿਉਂਕਿ ਜਿਹੜਾ ਕਣਕ ਦਾ ਆਟਾ ਹੁੰਦਾ ਗਾ ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਚੀੜਾ ਹੋ ਜਾਂਦਾ, ਤੇ ਥੋੜ੍ਹਾ ਜਿਹਾ ਆਟਾ ਤੁਸੀਂ ਮੱਕੀ ਦਾ ਐਡ ਕਰ ਲਿਓ।
ਹਾਂਜੀ, ਉਹਦੇ ਲਈ ਆਪਾਂ ਪੇੜਾ ਕਰ ਲੈਣਾ। ਪੇੜਾ ਥੋੜਾ ਜਿਹਾ ਆਪਾਂ ਰੋਟੀ, ਆਮ ਰੋਟੀ ਬਣਾਉਂਦੇ ਹਾਂ, ਉਹਨੂੰ ਥੋੜਾ ਜ਼ਿਆਦਾ ਵੱਡਾ ਵੀ ਨਹੀਂ ਹੋਣਾ ਚਾਹੀਦਾ, ਮਤਲਬ ਥੋੜਾ ਜਿਹਾ ਵੱਡਾ ਹੋਣਾ ਚਾਹੀਦਾ ਹੈਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਲਿਆ। ਹੁਣ ਇਹਨੂੰ ਐਦਾਂ ਫੋਲਡ ਕਰਨਾ ਆਪਾਂ, ਉੱਪਰੋਂ ਐਦਾਂ ਸਾਰਾ ਕਵਰ ਕਰ ਲੈਣਾ। ਇਹਨਾਂ ਨੂੰ ਆਪਾਂ ਹੁਣ ਪੋਲਾ ਪੋਲਾ ਘੁਮਾਉਣਾ ਤਾਂ ਕਿ ਜਿਹੜਾ ਆਪਣਾ ਮੂਲੀਆਂ ਪਾਈਆਂ ਨੇ ਸਾਰੇ ਪੇੜੇ ਦੇ ਵਿੱਚ ਚੱਲ ਜਾਣ। ਇੱਦਾਂ ਬਣਾ ਲੈਣਾ। ਇੱਦਾਂ ਆਪਾਂ ਪੋਲਾ ਜਿਹਾ ਪ੍ਰੈਸ ਕਰ ਲੈਣਾ। ਇਸ ਨੂੰ ਆਪਾਂ ਪੋਲਾ ਪੋਲਾ ਵੇਲਣਾ, ਦਾਬ ਨਾਲ ਨਹੀਂ ਵੇਲਣਾ, ਪੋਲਾ ਪੋਲਾ ਵੇਲਣਾ। ਹਾਂਜੀ, ਹੁਣ ਆਪਾਂ ਪਾਸਾ ਚੇਂਜ ਕਰਕੇ ਉੱਪਰ ਘਿਓ ਲਗਾਵਾਂਗੇ। ਘਿਓ ਤੁਸੀਂ ਆਪਣੀ ਮਰਜ਼ੀ ਵਾਲਾ ਲਗਾ ਸਕਦੇ ਹੋ, ਜਿਹੜਾ ਵੀ ਤੁਸੀਂ ਆਪਣੇ ਘਰ ਦੇ ਵਿੱਚ ਵਰਤਦੇ ਹੋ। ਹਾਂਜੀ, ਦੇਖੋ, Paratha ਆਪਣਾ ਰੈਡੀ ਆ, ਬਣ ਕੇ ਬਿਲਕੁਲ ਤਿਆਰ ਹੈਗਾ। ਇਦਾਂ ਦਾ ਤੁਸੀਂ ਪਕਾਉਣਾ ਹੈਗਾ। Thank you ਜੀ।